ਵੀਰ ਜੀ, ਕੀ ਨਾਂ ਹੈ ਤੁਹਾਡਾ ਜੀ?
ਕਰਨਵੀਰ ਸਿੰਘ ਅਰੋੜਾ।
ਕਰਨਵੀਰ ਸਿੰਘ ਅਰੋੜਾ। ਔਰ ਤੁਸੀਂ ਇੱਥੋਂ ਦੇ ਵਸਿੰਦੇ ਹੋ?
ਅਸੀਂ ਸਿਆਲਕੋਟ ਤੋਂ ਆਏ ਹਾਂ।
ਤੁਸੀਂ ਸਿਆਲਕੋਟ ਤੋਂ ਆਏ ਹੋ। ਤੁਹਾਡਾ ਕੀ ਹੈ ਨਾਮ ਜੀ?
ਮੇਰਾ ਨਾਂ ਹੈ ਕਵਲ ਨੈਣ ਕੌਰ ਅਰੋੜਾ।
ਕਵਲ ਨੈਣ ਕੌਰ ਅਰੋੜਾ। ਔਰ ਤੁਹਾਡਾ?
ਮੇਰਾ ਨਾਮ ਕੁਲਪ੍ਰੀਤ ਕੌਰ ਅਰੋੜਾ।
ਕੁਲਪ੍ਰੀਤ ਕੌਰ। ਤੁਸੀਂ ਇੱਥੋਂ ਦੇ ਲੋਕਲ ਹੋ?
ਹਾਂਜੀ, ਹਾਂਜੀ, ਅਸੀਂ ਇੱਥੇ ਲੋਕਲ।
ਅੱਛਾ, ਤੇ ਸਾਡੇ ਵਾਸਤੇ ਤੇ ਹੋਰ ਮਾਣ ਦੀ ਗੱਲ ਹੈ ਕਿ ਲੋਕਲ ਸੰਗਤਾਂ ਨਾਲ ਵੀ ਸਾਡੀ ਮੁਲਾਕਾਤ ਹੋ ਰਹੀ ਹੈ।
ਬਿਲਕੁਲ।
ਅੱਛਾ, ਜਦੋਂ ਇੰਡੀਆ ਤੋਂ ਲੋਕ ਆਉਂਦੇ ਨੇ, ਜਾਂ ਕੋਰੀਡੋਰ ਦੇ ਜ਼ਰੀਏ ਲੋਕ ਇੱਥੇ ਦਾਖਲ ਹੁੰਦੇ ਨੇ, ਤੁਹਾਡੇ ਕੀ ਜਜ਼ਬਾਤ ਹੁੰਦੇ ਨੇ ਉਹਨਾਂ ਨੂੰ ਵੇਖ ਕੇ, ਤਾਸੁਰਾਤ ਕੀ ਹੁੰਦੇ ਨੇ, ਤੁਹਾਡੇ ਜ਼ਿਹਨ ਦੇ ਵਿੱਚ ਕੀ ਹੁੰਦਾ ਹੈ ਕਿ ਜੀ ਇੰਡੀਆ ਤੋਂ ਲੋਕ ਆ ਰਹੇ ਨੇ ਦਰਬਾਰ ਸਾਹਿਬ ਦੇ ਵਿੱਚ ਤੇ ਅਸੀਂ ਉਹਨਾਂ ਦੀ ਕੋਈ ਸੇਵਾ ਕਰੀਏ, ਜਾਂ ਕੀ ਤੁਹਾਡੇ ਜਜ਼ਬਾਤ ਹੁੰਦੇ ਨੇ?
ਜੀ, ਜੀ। ਹਾਂਜੀ, ਹਾਂਜੀ। ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉੱਥੋਂ ਸੰਗਤਾਂ ਆਉਂਦੀਆਂ ਨੇ, ਸਾਨੂੰ ਸੇਵਾ ਦਾ ਮੌਕਾ ਮਿਲਦਾ ਹੈ। ਸਹੀ। ਤੇ ਖਾਸ ਕਰਕੇ ਤੁਹਾਨੂੰ ਪਤਾ ਹੈ ਕਿ ਇਹ ਬਾਰਡਰ ਸੀ ਤੇ ਸੰਗਤਾਂ ਉੱਧਰ ਹੀ ਖਲੋ ਕੇ ਤੇ ਜਿਹੜੀਆਂ ਨੇ ਉਹ ਉੱਥੇ ਹੀ ਆਪਣੀਆਂ ਅਰਦਾਸਾਂ ਕਰਕੇ ਚਲੀ ਜਾਂਦੀਆਂ ਸੀ। ਤੇ ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਹੁਣ ਉਹਨਾਂ ਨੂੰ ਮੌਕਾ ਮਿਲ ਗਿਆ, ਉਹ ਆਉਂਦੇ ਨੇ, ਸੇਵਾ ਕਰਦੇ ਨੇ, ਮੱਥਾ ਟੇਕਦੇ ਨੇ, ਪਾਠ ਕਰਦੇ ਨੇ ਤੇ ਆਪਣੀ ਦੁਆ ਕਰਦੇ ਨੇ।
ਤੁਸੀਂ ਕਦੀ ਪਹਿਲੇ ਵੀ ਜਦੋਂ ਇਹ ਗੁਰੂ ਘਰ ਹੈ ਲਾਂਘੇ ਖੁੱਲ੍ਹਣ ਤੋਂ ਪਹਿਲੇ ਜਾਂ ਦਰਬਾਰ ਸਾਹਿਬ ਦੀ ਇਤਨੀ ਖੂਬਸੂਰਤ ਜਿਹੜੀ ਇਸ ਵੇਲੇ ਅਸੀਂ ਵੇਖ ਰਹੇ ਹਾਂ, ਇਸ ਤੋਂ ਪਹਿਲੇ ਵੀ ਕਦੀ ਇੱਧਰ ਆਏ ਹੋ?
ਅਸੀਂ ਬਚਪਨ ਤੋਂ ਆਂਦੇ ਰਹੇ ਹਾਂ।
ਬਚਪਨ ਤੋਂ ਆ ਰਹੇ ਹੋ?
ਦਿਲ ਤੋਂ ਆਂਦੇ ਰਹੇ ਬਚਪਨ ਤੋਂ, ਅਸੀਂ ਕਦੀ ਵੀ ਇਹ ਮਿਸ ਨਹੀਂ ਕੀਤਾ ਹੈ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਲਓ ਜੀ, ਇਹ ਇੱਥੋਂ ਦੀ ਲੋਕਲ ਕਮਿਊਨਿਟੀ ਹੈ ਸਿੱਖਾਂ ਦੀ, ਬਹੁਤ ਹੀ ਘੱਟ ਪਰਿਵਾਰ ਨੇ ਜੋ ਸਿਆਲਕੋਟ ਦੇ ਵਿੱਚ ਸਿੱਖ ਪਰਿਵਾਰ ਨੇ। ਸੋ ਇਹਨਾਂ ਦੇ ਵੀ ਜਜ਼ਬਾਤ, ਤਾਸੁਰਾਤ ਜਿਹੜੇ ਸੀ, ਉਹ ਵੀ ਤੁਸੀਂ ਸੁਣੇ।